ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ਨੀ ਨੇ ਆਪਣਾ ਪਰਿਵਰਤਨ ਕੁੰਭ ਰਾਸ਼ੀ ਵਿੱਚੋਂ ਮੀਨ ਰਾਸ਼ੀ ਵਿੱਚ ਕਰ ਲਿਆ ਹੈ ਜੀ। ਇਸ ਦੇ ਕੀ ਪ੍ਰਭਾਵ ਪੂਰੇ ਸਾਲ ਇਹਨਾਂ ਦੋ ਰਾਸ਼ੀਆਂ ਉੱਪਰ ਪੈ ਰਹੇ ਹਨ, ਉਹਨਾਂ ਬਾਰੇ ਅੱਜ ਆਪਾਂ ਵਿਚਾਰ ਸਾਂਝੇ ਕਰਾਂਗੇ ਜੀ। ਸੰਗਤ ਜੀ, ਕਈ ਅਜਿਹੇ ਸੰਕੇਤ ਹਨ ਜੋ ਕਿ ਕੁੰਭ ਰਾਸ਼ੀ ਵਾਲਿਆਂ ਨੂੰ ਦੋ ਹਜ਼ਾਰ ਪੱਚੀ ਵਿੱਚ ਮਿਲ ਰਹੇ ਹਨ। ਉਹ ਸੰਕੇਤ ਕੀ ਹਨ, ਕੁੰਭ ਰਾਸ਼ੀ ਵਾਲਿਆਂ ਉੱਪਰ ਉਸ ਦਾ ਕੀ ਪ੍ਰਭਾਵ ਪਵੇਗਾ ਅਤੇ ਉਸ ਪਰਿਵਾਰ ਉੱਪਰ ਇਹਨਾਂ ਸੰਕੇਤਾਂ ਦਾ ਕੀ ਪ੍ਰਭਾਵ ਪਵੇਗਾ ਜੀ, ਉਹ ਆਪਾਂ ਅੱਗੇ ਇਸ ਵੀਡੀਓ ਵਿੱਚ ਜਾਣਦੇ ਹਾਂ। ਸਭ ਤੋਂ ਪਹਿਲਾਂ Punjabi Guru Upay ਚੈਨਲ ਤੇ ਆਈ ਸਭ ਸੰਗਤਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਈ ਅਜਿਹੀਆਂ ਸੰਗਤਾਂ ਹਨ ਜੋ ਕਿ ਗ੍ਰਹਿਾਂ ਦੀ ਪ੍ਰਸਥਿਤੀ ਨੂੰ ਮੰਨਦੀਆਂ ਹੀ ਨਹੀਂ ਹਨ। ਉਹਨਾਂ ਲਈ ਰਾਸ਼ੀਆਂ ਸਿਰਫ ਇੱਕ ਵਹਿਮ ਭਰਮ ਹਨ ਜੀ। ਪਰ ਸੰਗਤ ਜੀ, ਇਹ ਸਾਰੇ ਗ੍ਰਹਿ, ਜਿਸ ਨੂੰ ਬ੍ਰਹਿਮੰਡ ਦੀ ਤਾਕਤ ਵੀ ਕਿਹਾ ਜਾਂਦਾ ਹੈ, ਹਮੇਸ਼ਾ ਸਾਡੇ ਨਾਲ ਜੁੜੇ ਰਹਿੰਦੇ ਹਨ। ਸੰਗਤ ਜੀ, ਗ੍ਰਹਿਾਂ ਦੀ ਗੱਲ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਕੀਤੀ ਹੋਈ ਹੈ ਜੀ। ਉਹਨਾਂ ਨੇ ਵੀ ਲਿਖਿਆ ਹੈ ਕਿ ਧਰਤੀ ਹੋਰ ਪਰੇ ਹੋਰ ਹੋਰ, ਸਮੁੱਚੀ ਦੁਨੀਆ ਕਿਸੇ ਨਾ ਕਿਸੇ ਪ੍ਰਕਾਰ ਨਾਲ ਇਹਨਾਂ ਗ੍ਰਹਿਾਂ ਨਾਲ ਜੁੜੀ ਹੋਈ ਹੈ, ਇਸ ਕੁਦਰਤ ਨਾਲ ਜੁੜੀ ਹੋਈ ਹੈ ਜੀ। ਅਤੇ ਇਹ ਬ੍ਰਹਿਮੰਡ ਦੀ ਤਾਕਤ ਜੋ ਸਾਨੂੰ ਹਮੇਸ਼ਾ ਕਈ ਤਰ੍ਹਾਂ ਦੇ ਸੰਕੇਤ ਦਿੰਦੀ ਹੈ। ਸ਼ਨੀ ਗ੍ਰਹਿ ਦਾ ਕੁੰਭ ਵਿੱਚੋਂ ਨਿਕਲਣਾ ਬੜਾ ਹੀ ਇਤਿਹਾਸਕ ਹੈ ਜੀ। ਲਗਭਗ ਅਠਾਰਾਂ ਸਾਲਾਂ ਬਾਅਦ ਸ਼ਨੀ ਗ੍ਰਹਿ ਨੇ ਆਪਣੀ ਸਥਿਤੀ ਨੂੰ ਮੀਨ ਰਾਸ਼ੀ ਵਿੱਚ ਪਰਿਵਰਤਨ ਕੀਤਾ ਹੈ। ਸੰਗਤ ਜੀ, ਸ਼ਨੀ ਗ੍ਰਹਿ ਲਈ ਕਈ ਸੰਗਤਾਂ ਅਲੱਗ-ਅਲੱਗ ਧਾਰਨਾ ਰੱਖਦੀਆਂ ਹਨ। ਕੋਈ ਸ਼ਨੀ ਗ੍ਰਹਿ ਨੂੰ ਚੰਗਾ ਸਮਝਦਾ ਹੈ ਅਤੇ ਕੋਈ ਸ਼ਨੀ ਗ੍ਰਹਿ ਨੂੰ ਆਪਣੀ ਰਾਸ਼ੀ ਉੱਪਰ ਬੋਝ ਸਮਝਦਾ ਹੈ। ਪਰ ਵਾਸਤੂ ਸ਼ਾਸਤਰ ਵਿੱਚ ਜਾਂ ਗ੍ਰਹਿਾਂ ਦੀ ਪ੍ਰਸਥਿਤੀ ਦੇ ਆਧਾਰ ਤੇ ਸ਼ਨੀ ਗ੍ਰਹਿ ਨੂੰ ਨਿਆਂ ਦਾ ਦੇਵਤਾ ਕਿਹਾ ਗਿਆ ਹੈ ਜੀ। ਭਾਵ ਕਿ ਸੰਗਤ ਜੀ, ਜੇਕਰ ਸ਼ਨੀ ਤੁਹਾਡੀ ਰਾਸ਼ੀ ਵਿੱਚ ਹੈ ਅਤੇ ਤੁਹਾਡੇ ਨਾਲ ਬੁਰਾ ਹੋ ਰਿਹਾ ਹੈ ਤਾਂ ਇਹ ਤੁਹਾਨੂੰ ਤੁਹਾਡੇ ਕਰਮਾਂ ਦਾ ਫਲ ਮਿਲ ਰਿਹਾ ਹੈ। ਪਰ ਦੋ ਹਜ਼ਾਰ ਪੱਚੀ ਵਿੱਚ ਅਜਿਹੇ ਸੰਕੇਤ ਮਿਲਣੇ ਬੜੇ ਹੈਰਾਨ ਕਰਨ ਵਾਲੇ ਹਨ ਕਿ ਜਿਵੇਂ ਹੀ ਕੁੰਭ ਰਾਸ਼ੀ ਵਿੱਚੋਂ ਸ਼ਨੀ ਨੇ ਆਪਣੇ ਪੈਰ ਬਾਹਰ ਕੱਢੇ ਹਨ ਅਤੇ ਰਾਹੂ ਨੇ ਆਪਣੇ ਪੈਰ ਇਸ ਰਾਸ਼ੀ ਵਿੱਚ ਪਾਏ ਹਨ, ਜੀਵਨ ਵਿੱਚ ਜ਼ਿਆਦਾ ਇੱਛਾਵਾਂ ਪੂਰੀਆਂ ਹੋਣ ਲੱਗੀਆਂ ਹਨ। ਸੰਗਤਾਂ ਦਾ ਕਹਿਣਾ ਹੈ ਕਿ ਅੱਜ ਤੱਕ ਜੋ ਅਸੀਂ ਸੋਚਦੇ ਰਹੇ ਹਾਂ ਉਹ ਕਦੇ ਪੂਰਾ ਨਹੀਂ ਹੋਇਆ, ਪਰ ਦੋ ਹਜ਼ਾਰ ਪੱਚੀ ਵਿੱਚ ਬਿਨਾਂ ਸੋਚੇ ਸਾਰੇ ਪੁਰਾਣੇ ਸੁਪਨੇ ਪੂਰੇ ਹੋਣ ਲੱਗੇ ਹਨ। ਸੰਗਤ ਜੀ, ਸਭ ਤੋਂ ਵੱਡਾ ਸੰਕੇਤ ਜੋ ਕਿ ਕੁੰਭ ਰਾਸ਼ੀ ਵਾਲਿਆਂ ਨੂੰ ਦੋ ਹਜ਼ਾਰ ਪੱਚੀ ਵਿੱਚ ਮਿਲ ਰਿਹਾ ਹੈ ਕਿ ਉਹਨਾਂ ਅੰਦਰ ਇੱਕ ਅਲੱਗ ਐਨਰਜੀ ਮਹਿਸੂਸ ਹੋ ਰਹੀ ਹੈ। ਉਹਨਾਂ ਨੂੰ ਇੰਝ ਲੱਗ ਰਿਹਾ ਹੈ ਕਿ ਇਹ ਸਾਲ ਅਸੀਂ ਪੱਕਾ ਕੁਝ ਚੰਗਾ ਕਰਾਂਗੇ। ਸੰਗਤ ਜੀ, ਰਾਹੂ ਜੋ ਕਿ ਕੁੰਭ ਰਾਸ਼ੀ ਵਿੱਚ ਪਰਿਵਰਤਨ ਹੋ ਚੁੱਕਿਆ ਹੈ, ਉਹ ਹਮੇਸ਼ਾ ਇੱਕ ਪਰਿਵਾਰ ਨੂੰ ਸੰਕੇਤ ਕਰਦਾ ਹੈ ਜੀ। ਰਾਸ਼ੀ ਵਿੱਚ ਰਾਹੂ ਦਾ ਆਉਣਾ ਇਹ ਸੰਕੇਤ ਦਿੰਦਾ ਹੈ ਕਿ ਤੁਸੀਂ ਆਪਣੇ ਪਰਿਵਾਰ ਲਈ ਕੁਝ ਨਾ ਕੁਝ ਚੰਗਾ ਕਰੋਗੇ, ਅਜਿਹਾ ਕਰੋਗੇ ਜੋ ਸਿਰਫ ਅੱਜ ਤੱਕ ਤੁਸੀਂ ਸੋਚਿਆ ਹੈ ਜਾਂ ਫਿਰ ਕਰਨ ਦੀ ਕੋਸ਼ਿਸ਼ ਕੀਤੀ ਹੈ ਪਰ ਕਦੇ ਵੀ ਪੂਰਾ ਨਹੀਂ ਹੋਇਆ। ਇਹ ਸਾਲ ਕੁੰਭ ਰਾਸ਼ੀ ਵਾਲਿਆਂ ਲਈ ਬਹੁਤ ਲਾਭਦਾਇਕ ਰਹਿਣ ਵਾਲਾ ਹੈ।
ਚੰਦਰਮਾ ਜੋ ਕਿ ਸਾਡੇ ਮਨ ਦਾ ਦੇਵਤਾ ਹੁੰਦਾ ਹੈ। ਇਸ ਲਈ ਸੰਗਤ ਜੀ, ਤੁਸੀਂ ਦੇਖਿਆ ਹੋਵੇਗਾ ਕਿ ਜਿਨ੍ਹਾਂ ਦੀ ਰਾਸ਼ੀ ਕੁੰਭ ਹੁੰਦੀ ਹੈ ਨਾ, ਉਹਨਾਂ ਵਿੱਚੋਂ ਕੁਝ ਬੱਚੇ ਹਮੇਸ਼ਾ ਅਜਿਹੇ ਹੁੰਦੇ ਆ ਜੋ ਕਿ ਗ੍ਰਹਿਣ ਵਿੱਚ ਪੈਦਾ ਹੁੰਦੇ ਆ। ਅਠਾਰਾਂ ਸਾਲ ਤੋਂ ਸ਼ਨੀ ਗ੍ਰਹਿ ਸਾਡੇ ਚੰਦਰਮਾ ਉੱਪਰ ਵਿਰਾਜਮਾਨ ਸੀ, ਜਿਸ ਕਰਕੇ ਕਦੇ ਵੀ ਸਾਡੇ ਮਨ ਦੀ ਕੋਈ ਇੱਛਾ ਪੂਰੀ ਨਹੀਂ ਹੋਈ। ਹਾਲਾਂਕਿ ਸੰਗਤ ਜੀ, ਸ਼ਨੀ ਕਦੇ ਵੀ ਸਾਰਿਆਂ ਲਈ ਬੁਰਾ ਨਹੀਂ ਹੁੰਦਾ, ਕੁਝ ਸੰਗਤਾਂ ਲਈ ਸਾਲ ਚੰਗੇ ਵੀ ਆਏ ਹਨ, ਪਰ ਦੋ ਹਜ਼ਾਰ ਪੱਚੀ ਸਾਲ ਕੁੰਭ ਰਾਸ਼ੀ ਲਈ ਬੜਾ ਹੀ ਮਹੱਤਵਪੂਰਨ ਹੋਣ ਵਾਲਾ ਹੈ। ਸ਼ਨੀ ਚੰਦਰਮਾ ਵਿੱਚੋਂ ਨਿਕਲ ਕੇ ਕੁੰਭ ਰਾਸ਼ੀ ਦੇ ਦੂਸਰੇ ਘਰ ਵਿੱਚ ਪ੍ਰਵੇਸ਼ ਕਰ ਚੁੱਕਾ ਹੈ, ਜਿਸ ਦੇ ਸੰਕੇਤ ਜ਼ਿਆਦਾਤਰ ਚੰਗੇ ਹੀ ਹੁੰਦੇ ਆ। ਦੂਸਰੇ ਘਰ ਨੂੰ ਕੁੰਭ ਰਾਸ਼ੀ ਵਿੱਚ ਧਨ ਦਾ ਦੇਵਤਾ ਕਿਹਾ ਗਿਆ ਹੈ ਜੀ। ਜਿੰਨੀ ਵੀ ਸੰਗਤ ਕੁੰਭ ਰਾਸ਼ੀ ਨਾਲ ਸੰਬੰਧ ਰੱਖਦੀ ਹੈ ਜਾਂ ਜਿਸ ਘਰ ਵਿੱਚ ਕੋਈ ਵੀ ਮੈਂਬਰ ਕੁੰਭ ਰਾਸ਼ੀ ਨਾਲ ਸੰਬੰਧ ਰੱਖਦਾ ਹੈ ਨਾ, ਉਸ ਦੀ ਤਰੱਕੀ ਹੋਣੀ ਲਾਜ਼ਮੀ ਹੈ ਜੀ। ਮਈ ਦੋ ਹਜ਼ਾਰ ਪੱਚੀ ਦੀ ਪੰਜ ਤਰੀਕ ਤੋਂ ਗਿਆਰਾਂ ਤਰੀਕ ਤੱਕ ਬਹੁਤ ਜ਼ਿਆਦਾ ਸੰਕੇਤ ਕੁੰਭ ਰਾਸ਼ੀ ਵਾਲਿਆਂ ਨੂੰ ਮਿਲਣ ਦੇ ਚਾਂਸ ਹਨ। ਵੈਸੇ ਤਾਂ ਸੰਗਤ ਜੀ ਸਾਰਾ ਸਾਲ ਹੀ ਵਧੀਆ ਰਹਿਣ ਵਾਲਾ, ਪਰ ਰਾਹੂ ਇਹ ਪੰਜ ਤੋਂ ਗਿਆਰਾਂ ਮਈ ਸਭ ਤੋਂ ਵੱਧ ਮੌਕੇ ਇਸ ਰਾਸ਼ੀ ਨੂੰ ਦੇਵੇਗਾ। ਮਈ ਮਹੀਨੇ ਵਿੱਚ ਜ਼ਿਆਦਾ ਇੱਛਾਵਾਂ ਮਨ ਵਿੱਚ ਪੈਦਾ ਹੋਣਗੀਆਂ। ਜੇਕਰ ਚੰਗੇ ਢੰਗ ਨਾਲ ਕੰਮ ਕੀਤਾ ਜਾਵੇ ਤਾਂ ਇਹ ਇੱਛਾਵਾਂ ਮਈ ਮਹੀਨੇ ਦੇ ਆਖਰੀ ਦਿਨਾਂ ਵਿੱਚ ਪੂਰੀਆਂ ਹੋਣ ਦੀ ਸੰਭਾਵਨਾ ਜ਼ਿਆਦਾ ਹੈ। ਸੰਗਤ ਜੀ, ਗ੍ਰਹਿਾਂ ਦੇ ਹਿਸਾਬ ਨਾਲ ਕੁੰਭ ਰਾਸ਼ੀ ਵਾਲੇ ਆਉਣ ਵਾਲੇ ਦੋ ਜਾਂ ਤਿੰਨ ਮਹੀਨਿਆਂ ਵਿੱਚ ਕੋਈ ਵੀ ਮਹਿੰਗੀ ਵਸਤੂ ਘਰ ਵਿੱਚ ਜ਼ਰੂਰ ਖਰੀਦਣਗੇ। ਹੁਣ ਕਈ ਸੰਗਤਾਂ ਇਹਨਾਂ ਗ੍ਰਹਿਾਂ ਦੀ ਪ੍ਰਸਥਿਤੀ ਨੂੰ ਨਹੀਂ ਮੰਨਦੀਆਂ, ਪਰ ਤੁਸੀਂ ਅਜਿਹੇ ਲੋਕ ਵੀ ਦੇਖੋਗੇ ਜੋ ਗੁਰੂ ਵਾਲੇ ਹਨ ਅਤੇ ਨਾਲ ਦੀ ਨਾਲ ਗ੍ਰਹਿਾਂ ਦੀ ਸਥਿਤੀ ਨੂੰ ਵੀ ਦੇਖਦੇ ਹਨ। ਕਿਉਂਕਿ ਸੰਗਤ ਜੀ, ਵਾਸਤੂ ਸ਼ਾਸਤਰ ਕੋਈ ਧਰਮ ਨਹੀਂ ਹੈਗਾ, ਇਹ ਇੱਕ ਅਜਿਹੀ ਸ਼ਕਤੀ ਆ ਜਿਸ ਨਾਲ ਸਾਨੂੰ ਆਪਣੇ ਨਾਮ ਦੇ ਅੱਖਰ ਦਾ ਪਤਾ ਲੱਗਦਾ। ਜਦੋਂ ਬੱਚਾ ਜੰਮਦਾ ਤਾਂ ਉਸ ਦਾ ਅੱਖਰ ਗ੍ਰਹਿਾਂ ਦੀ ਮਦਦ ਨਾਲ ਹੀ ਕੱਢਿਆ ਜਾਂਦਾ ਹੈ ਜੀ। ਇਸ ਕਰਕੇ ਸੰਗਤ ਜੀ, ਅਜਿਹੇ ਸੰਕੇਤ ਤੁਹਾਨੂੰ ਇਸ ਕੁਦਰਤ ਵੱਲੋਂ ਦਿੱਤੇ ਜਾ ਸਕਦੇ ਹਨ ਜਿਨ੍ਹਾਂ ਨੂੰ ਤੁਸੀਂ ਸਿਰਫ ਵਹਿਮ ਭਰਮ ਸਮਝ ਕੇ ਇਗਨੋਰ ਕਰ ਸਕਦੇ ਹੋ। ਕੁੰਭ ਰਾਸ਼ੀਆਂ ਲਈ ਇਹ ਦੋ ਤਿੰਨ ਮਹੀਨੇ ਨੌਕਰੀ ਲਈ ਵੀ ਚੰਗੇ ਹੋਣਗੇ, ਨਵੇਂ ਮੌਕੇ ਜਲਦੀ ਹੀ ਮਿਲਣਗੇ। ਪਰ ਕੁਝ ਗੱਲਾਂ ਹਨ ਜੋ ਤੁਸੀਂ ਧਿਆਨ ਵਿੱਚ ਰੱਖਣੀਆਂ ਹਨ, ਕੁਝ ਉਪਾਅ ਜਾਂ ਕੁਝ ਅਜਿਹੇ ਕੰਮ ਜੋ ਤੁਹਾਨੂੰ ਹੋਰ ਅੱਗੇ ਵਧਣ ਵਿੱਚ ਮਦਦ ਕਰਨਗੇ। ਸੰਗਤ ਜੀ, ਸਭ ਤੋਂ ਜ਼ਰੂਰੀ ਗੱਲ ਕਿ ਤੁਸੀਂ ਆਪਣੇ ਗੁੱਸੇ ਉੱਪਰ ਨਾ ਕੰਟਰੋਲ ਰੱਖਣਾ ਹੈ। ਤੁਸੀਂ ਇਹ ਦੇਖਿਆ ਹੋਵੇਗਾ ਕਿ ਇੱਕ ਮਹੀਨੇ ਤੋਂ ਤੁਹਾਨੂੰ ਜ਼ਿਆਦਾ ਗੁੱਸਾ ਆ ਰਿਹਾ ਹੋਵੇਗਾ, ਪਰ ਤੁਹਾਨੂੰ ਇਸ ਉੱਪਰ ਕਾਬੂ ਰੱਖਣਾ ਪਵੇਗਾ ਅਤੇ ਨਾਲ ਦੀ ਨਾਲ ਰੋਜ਼ ਦੋ ਰੋਟੀਆਂ ਤੁਸੀਂ ਗਾਂ ਨੂੰ ਖਵਾਉਣੀਆਂ ਜਾਂ ਫਿਰ ਆਪਣੇ ਘਰ ਦੇ ਮੇਨ ਗੇਟ ਵਿੱਚ ਰੱਖ ਦੇਣੀਆਂ ਹਨ, ਕਿਉਂਕਿ ਨਾ ਚਾਹੁੰਦੇ ਹੋਏ ਵੀ ਕੁਝ ਕੁ ਅਜਿਹੀਆਂ ਪਰੇਸ਼ਾਨੀਆਂ ਹਨ ਜੋ ਕਿ ਮਈ ਮਹੀਨੇ ਵਿੱਚ ਆ ਸਕਦੀਆਂ।
ਮਈ ਮਹੀਨੇ ਵਿੱਚ ਨਵੇਂ-ਨਵੇਂ ਮੌਕਿਆਂ ਦੇ ਨਾਲ ਰਾਹੂ ਤੁਹਾਨੂੰ ਕੁਝ ਸੰਕੇਤ ਦੇਵੇਗਾ। ਵਾਰ-ਵਾਰ ਇੱਕੋ ਖਿਆਲ ਮਨ ਵਿੱਚ ਆਉਣਗੇ ਤਾਂ ਕਿ ਤੁਸੀਂ ਉਸ ਉੱਪਰ ਆਪਣੀ ਮਿਹਨਤ ਕਰੋ। ਅਜਿਹੇ ਮੌਕੇ ਮਿਲਣਗੇ ਜਿਨ੍ਹਾਂ ਉੱਪਰ ਥੋੜ੍ਹੀ ਮਿਹਨਤ ਕਰਦੇ ਹੀ ਤੁਹਾਨੂੰ ਜ਼ਿਆਦਾ ਲਾਭ ਪ੍ਰਾਪਤ ਹੋਵੇਗਾ ਜੀ। ਸੰਗਤ ਜੀ, ਘਰ ਦੇ ਆਸ-ਪਾਸ ਕੀੜੇ ਵੀ ਦਿਖਾਈ ਦੇ ਸਕਦੇ ਹਨ ਅਤੇ ਘਰ ਵਿੱਚ ਪੰਛੀ ਵੀ ਜ਼ਿਆਦਾ ਆ ਸਕਦੇ ਹਨ। ਇਹ ਅਜਿਹੇ ਸੰਕੇਤ ਹਨ ਜੋ ਕਿ ਤੁਹਾਨੂੰ ਪੰਜ ਮਈ ਤੋਂ ਗਿਆਰਾਂ ਮਈ ਤੱਕ ਸਭ ਤੋਂ ਜ਼ਿਆਦਾ ਮਿਲਣਗੇ ਅਤੇ ਪੂਰੇ ਸਾਲ ਕਈ ਅਜਿਹੇ ਛੋਟੇ-ਛੋਟੇ ਸੰਕੇਤ ਤੁਹਾਨੂੰ ਰਾਹੂ ਦਿੰਦਾ ਰਹੇਗਾ ਜੀ, ਜਿਸ ਨਾਲ ਤੁਸੀਂ ਆਪਣੀ ਜ਼ਿੰਦਗੀ ਨੂੰ ਬਦਲਦਾ ਦੇਖੋਗੇ। ਸੰਗਤ ਜੀ, ਕੀੜਿਆਂ ਨੂੰ ਤੁਸੀਂ ਰੋਟੀ ਚੂਰ ਕੇ ਪਾ ਸਕਦੇ ਹੋ, ਪੰਛੀਆਂ ਨੂੰ ਬਾਜਰਾ ਸੁੱਟ ਸਕਦੇ ਹੋ। ਇਸੇ ਨਾਲ ਹੀ ਸੰਗਤ ਜੀ, ਸਭ ਤੋਂ ਵੱਡੇ ਸੰਕੇਤ ਤੁਹਾਨੂੰ ਤੁਹਾਡੇ ਮਨ ਵਿੱਚ ਦਿੱਤੇ ਜਾਣਗੇ। ਨਵੇਂ-ਨਵੇਂ ਕੰਮ ਕਰਨ ਨੂੰ ਨਾ ਮਨ ਕਰੇਗਾ, ਲੱਗੇਗਾ ਕਿ ਮੈਂ ਸਭ ਕੁਝ ਕਰ ਸਕਦਾ ਹਾਂ। ਅਜਿਹੇ ਸੰਕੇਤ ਜੋ ਸਿਰਫ ਇਹ ਮਹਿਸੂਸ ਕਰਵਾਉਣਗੇ ਕਿ ਇਹ ਸਾਲ ਕੁੰਭ ਰਾਸ਼ੀਆਂ ਲਈ ਬਹੁਤ ਚੰਗਾ ਹੋਵੇਗਾ। ਤੁਸੀਂ ਦੇਖਿਆ ਹੋਵੇਗਾ ਛੋਟੇ-ਛੋਟੇ ਤੁਹਾਡੇ ਸੁਪਨੇ, ਤੁਹਾਡੇ ਛੋਟੇ-ਛੋਟੇ ਜੋ ਗੋਲ ਹਨ, ਉਹ ਤੁਸੀਂ ਪਹਿਲਾਂ ਪੂਰੇ ਕਰਨੇ ਸਨ ਜਾਂ ਫਿਰ ਜਿਨ੍ਹਾਂ ਲਈ ਸੰਗਤ ਜੀ ਤੁਸੀਂ ਹੁਣ ਤੱਕ ਮਿਹਨਤ ਕੀਤੀ ਹੈ, ਉਹ ਪੂਰੇ ਹੁੰਦੇ ਤੁਹਾਨੂੰ ਹੁਣ ਦਿਖਾਈ ਦੇਣਗੇ। ਇਸ ਲਈ ਸੰਗਤ ਜੀ, ਉਸ ਪਰਮਾਤਮਾ ਦਾ ਨਾਮ ਵੀ ਜਪਦੇ ਰਹਿਣਾ ਅਤੇ ਆਪਣੇ ਗੁੱਸੇ ਉੱਪਰ ਕੰਟਰੋਲ ਰੱਖਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।